ਕਦੇ ਤਾਂ ਕਿਹਾ ਜਾਂਦਾ ਹੈ ਕਿ ਛੋਟੀ ਜਾਤ ਵਾਲਾ ਇਸ ਖੂਹ ਤੋਂ ਪਾਣੀ ਨਹੀਂ ਪੀ ਸਕਦਾ, ਕਦੇ ਕਿਹਾ ਜਾਂਦਾ ਹੈ ਇਹਨਾਂ ਨੂੰ ਹੋਲੀ ਖੇਡਣ ਦੀ ਇਜਾਜ਼ਤ ਨਹੀਂ, ਕਦੇ ਕਿਹਾ ਜਾਂਦਾ ਹੈ ਕਿ ਉਹ ਬਾਜ਼ਾਰਾਂ ਦੇ ਵਿੱਚ ਨਾ ਆਣ ਕਿਉਂਕਿ ਇੱਥੇ ਕੋਈ ਵੱਡੀ ਜਾਤ ਦਾ ਬੰਦਾ ਆਇਆ ਹੋਇਆ ਹੈ ਅਤੇ ਜੇਕਰ ਉਹ ਇਸ ਦੀ ਸ਼ਕਲ ਦੇਖੇਗਾ ਤਾਂ ਕੰਮ ਵਿਗੜ ਜਾਣਗੇ। ਸਫਾਈ ਕੀਤੀ ਜਾਂਦੀ ਹੈ ਉਹਨਾਂ ਥਾਵਾਂ ਦੀ ਜਿੱਥੋਂ ਵੀ ਇਹ ਲੰਘ ਜਾਣ। ਇਹੋ ਜਿਹੀਆਂ ਕਿੰਨੀਆਂ ਹੀ ਘਟਨਾਵਾਂ, ਕਿੰਨੀਆਂ ਹੀ ਗੱਲਾਂ ਸਮੇਂ-ਸਮੇਂ ਦੇ ਨਾਲ ਹੁੰਦੀਆਂ ਆਈਆਂ, ਪਰ ਇਹ ਬਦਲ ਵੀ ਗਈਆਂ। ਪਰ ਹਲੇ ਵੀ ਬਹੁਤ ਕੁਝ ਇਹੋ ਜਿਹਾ ਹੈ ਜਿਸ ਦੇ ਕਰਕੇ ਲੋਕਾਂ ਨੂੰ ਛੋਟਾ ਮਹਿਸੂਸ ਕਰਵਾਇਆ ਜਾਂਦਾ ਹੈ। ਉਹਨਾਂ ਨੂੰ ਆਪਣੇ ਇਨਸਾਨ ਹੋਣ ਤੇ ਹੀ ਨਫ਼ਰਤ ਹੁੰਦੀ ਹੈ ਕਿ ਅਸੀਂ ਇਹਦੇ ਨਾਲੋਂ ਤਾਂ ਜਾਨਵਰ ਹੀ ਹੁੰਦੇ, ਘੱਟੋ ਘੱਟ ਸਾਨੂੰ ਇੱਕੋ ਪਦਵੀ ਦੇ ਵਿੱਚ ਤਾਂ ਰੱਖਿਆ ਜਾਂਦਾ ਕਿ ਚਲੋ ਇਹ ਸਾਰੇ ਜਾਨਵਰ ਨੇ, ਪਰ ਇੱਥੇ ਮਨੁੱਖਾਂ ਨੂੰ ਮਨੁੱਖਾਂ ਦੇ ਹੀ ਵਿਰੋਧ ਦੇ ਵਿੱਚ ਖੜਾ ਕੀਤਾ ਜਾ ਰਿਹਾ ਹੈ। ਇਹੋ ਜਿਹੀਆਂ ਗੱਲਾਂ ਅਤੇ ਘਟਨਾਵਾਂ ਹੋਣ ਤੋਂ ਬਾਅਦ ਜੇਕਰ ਆਪਾਂ ਕੁਝ ਗੱਲਾਂ ਦਾ ਪਹਿਲਾਂ ਜ਼ਿਕਰ ਕਰੀਏ, ਜਿਵੇਂ ਕਿ 2018 ਦਾ ਸੰਗਰੂਰ ਦਾ ਮਾਮਲਾ, ਜਿੱਥੇ ਮਾਨ ਸਿੰਘ ਵਾਲਾ ਦੇ ਵਿੱਚ ਇੱਕ ਗੁਰਦੁਆਰੇ ਦੇ ਵਿੱਚ ਇੱਕ ਬੀਬੀ ਦਾ ਭੋਗ ਪਾਉਣ ਤੋਂ ਮਨਾ ਕਰ ਦਿੱਤਾ ਗਿਆ ਕਿਉਂਕਿ ਉਹ ਨੀਵੀਂ ਜਾਤ ਦੇ ਨਾਲ ਸੰਬੰਧਿਤ ਸੀ। ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਇਹ ਲਗਾਏ ਕਿ ਸਾਨੂੰ ਇਸ ਕਰਕੇ ਮਨਾ ਕੀਤਾ ਗਿਆ ਕਿਉਂਕਿ ਅਸੀਂ ਨੀਵੀਂ ਜਾਤ ਦੇ ਸੀ ਅਤੇ ਉਹਨਾਂ ਨੇ ਕਿਹਾ ਕਿ ਤੁਸੀਂ ਭੋਗ ਤਾਂ ਪਾ ਸਕਦੇ ਹੋ, ਪਰ ਇੱਥੋਂ ਦੇ ਭਾਂਡੇ ਨਹੀਂ ਵਰਤ ਸਕਦੇ। ਇਹ ਗੱਲ ਸੁਣਨ ਤੋਂ ਬਾਅਦ ਉਹ ਪਰਿਵਾਰਕ ਮੈਂਬਰ ਉੱਥੋਂ ਵਾਪਸ ਚਲੇ ਗਏ। ਉਹਨਾਂ ਦਾ ਕਹਿਣਾ ਸੀ ਕਿ ਇੱਕ ਦਿਨ ਪਹਿਲਾਂ ਸਾਡੀ ਸਾਰੀ ਗੱਲਬਾਤ ਹੋਈ ਸੀ, ਅਸੀਂ ਇੱਥੇ ਸਮਾਨ ਵੀ ਪਹੁੰਚਾ ਦਿੱਤਾ ਸੀ, ਪਰ ਅਗਲੇ ਦਿਨ ਆ ਕੇ ਜਦੋਂ ਇਹ ਕੁਝ ਹੋਇਆ ਤਾਂ ਉਹ ਸਾਰਾ ਸਮਾਨ ਲੈ ਕੇ ਆਪਣਾ ਘਰ ਗਏ ਤੇ ਉੱਥੇ ਜਾ ਕੇ ਭੋਗ ਪਾਇਆ। ਚੰਦਭਾਨ ਦਾ ਮਾਮਲਾ ਦੇਖ ਲਈਏ, ਉੱਥੇ ਵੀ ਇਹੀ ਹੈ ਕਿ ਨੀਵੀਂ ਜਾਤ ਦੇ ਸਰਪੰਚ ਨੂੰ ਕੁੱਟਿਆ ਗਿਆ, ਕੁੱਟਮਾਰ ਹੋਈ ਅਤੇ ਉਸ ਤੋਂ ਬਾਅਦ ਭੰਨਤੋੜ ਕੀਤੀ ਗਈ। ਹਾਲਾਂਕਿ ਕਈ ਲੋਕ ਇਹ ਆਖ ਰਹੇ ਨੇ ਕਿ ਇਹ ਸਿਰਫ ਤੂਲ ਦੇਣ ਦਾ ਮਾਮਲਾ ਇਸ ਕਰਕੇ ਹੈ ਕਿਉਂਕਿ ਇੱਥੇ ਜਾਤ ਦਾ ਮਸਲਾ ਜਾਣਬੁੱਝ ਕੇ ਖੜਾ ਕੀਤਾ ਜਾ ਰਿਹਾ ਹੈ। ਫਿਲਹਾਲ ਇਹ ਵੀ ਸਾਰੀ ਜਾਂਚ ਪੜਤਾਲ ਦਾ ਵਿਸ਼ਾ ਬਣਿਆ ਹੋਇਆ ਹੈ। ਪਰ ਜਦੋਂ ਇਹੋ ਜਿਹੀਆਂ ਕਈ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤਾਂ ਇੱਥੇ ਸਾਫ਼ ਤੌਰ ਤੇ ਦੇਖਿਆ ਜਾਂਦਾ ਹੈ ਕਿ ਇਹ ਉਹ ਥਾਂ ਹੈ ਜਿੱਥੇ ਜਥੇਦਾਰਾਂ ਦੀ ਵੀ ਜਾਤ ਪਰਖੀ ਜਾਂਦੀ ਹੈ। ਵਲਟੋਹਾ ਦਾ ਨਾਮ ਲੈ ਕੇ ਰਾਜਾ ਰਾਜ ਸਿੰਘ ਜੀ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਕੋਈ ਵੀ ਬੰਦਾ ਕਿਸੇ ਦੀ ਜਾਤ ਪਰਖਦਾ ਹੈ ਤਾਂ ਉਸ ਨੂੰ ਸਿੱਖ ਪੰਥ ਦਾ ਹਿੱਸਾ ਨਹੀਂ ਹੋਣ ਦੇਣਾ ਚਾਹੀਦਾ, ਉਸ ਨੂੰ ਇਸ ਦੇ ਵਿੱਚੋਂ ਕੱਢ ਦੇਣਾ ਚਾਹੀਦਾ। ਉਹ ਆਖਦੇ ਨੇ ਕਿ ਸਾਡੇ ਗੁਰੂ ਸਾਹਿਬ ਨੇ ਤਾਂ ਇਹ ਕਿਹਾ ਸੀ ਕਿ ਆਪਣੇ ਨਾਮ ਦੇ ਨਾਲੋਂ ਬਾਕੀ ਸਭ ਕੁਝ ਹਟਾ ਕੇ ਤੁਸੀਂ ਸਿੰਘ ਅਤੇ ਕੌਰ ਸਜ ਜਾਓ, ਉਸ ਦੇ ਅੱਗੇ ਪਿੱਛੇ ਹੋਰ ਕੁਝ ਲਗਾਉਣ ਦੀ ਲੋੜ ਨਹੀਂ, ਜਦੋਂ ਕਿ ਲੋਕ ਇਸ ਤੋਂ ਵੀ ਨਹੀਂ ਟਲੇ। ਉਹਨਾਂ ਦਾ ਕਹਿਣਾ ਸੀ ਕਿ ਜਦ ਸਾਡਾ ਗੁਰੂ ਇੱਕ ਹੈ, ਫਿਰ ਅਸੀਂ ਸਾਰੇ ਵੱਖ-ਵੱਖ ਕਿਵੇਂ ਹੋ ਸਕਦੇ ਹਾਂ? ਕਿਉਂਕਿ ਹੁਣ ਜਦੋਂ ਅੰਮ੍ਰਿਤ ਛਕਾਇਆ ਜਾਂਦਾ ਹੈ ਤਾਂ ਬਾਟੇ ਵੀ ਅਲੱਗ-ਅਲੱਗ ਕਰ ਦਿੱਤੇ ਗਏ। ਪੁੱਛਿਆ ਜਾਂਦਾ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਕਿ ਤੇਰੀ ਜਾਤ ਕੀ ਹੈ। ਕੋਈ ਰਵਿਦਾਸੀਆਂ ਦਾ ਗੁਰਦੁਆਰਾ, ਕੋਈ ਰਾਮਗੜ੍ਹੀਆਂ ਦਾ ਗੁਰਦੁਆਰਾ, ਇਸ ਤਰ੍ਹਾਂ ਵੱਖ-ਵੱਖ ਕਰ ਦਿੱਤਾ ਗਿਆ ਸਾਰਿਆਂ ਨੂੰ। ਇਸ ਦੇ ਚਲਦੇ ਹੋਏ ਇੱਕ ਕਹਾਣੀ ਵੀ ਸੁਣਨ ਨੂੰ ਮਿਲੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਅੰਮ੍ਰਿਤ ਛਕਾ ਰਹੇ ਸੀ ਸਾਰਿਆਂ ਨੂੰ ਤਾਂ ਉਹਨਾਂ ਨੇ ਇੱਕੋ ਬਾਟੇ ਦੇ ਵਿੱਚੋਂ ਸਭ ਨੂੰ ਅੰਮ੍ਰਿਤ ਛਕਾਇਆ ਸੀ।
ਤਾਂ ਉਸ ਸਮੇਂ ਦੀ ਇੱਕ ਘਟਨਾ, ਜਦੋਂ ਪਹਾੜੀ ਰਾਜੇ ਉੱਥੇ ਆਉਂਦੇ ਨੇ ਅਤੇ ਆਖਦੇ ਨੇ ਕਿ ਅਸੀਂ ਇਸ ਬਾਟੇ ਦੇ ਵਿੱਚੋਂ ਅੰਮ੍ਰਿਤ ਕਿਉਂ ਛਕੀਏ, ਜਿਹਨੂੰ ਕਿ ਹੋਰਾਂ ਦਾ ਮੂੰਹ ਲੱਗਿਆ ਹੋਇਆ, ਭਾਵ ਨੀਵੀਂ ਜਾਤੀ ਦੇ ਲੋਕਾਂ ਦਾ ਵੀ ਮੂੰਹ ਲੱਗਿਆ ਹੋਇਆ। ਤਾਂ ਗੁਰੂ ਸਾਹਿਬ ਨੇ ਕਿਹਾ, ਜੇਕਰ ਅੰਮ੍ਰਿਤ ਛਕਣਾ ਹੈ ਤਾਂ ਇਸ ਦੇ ਵਿੱਚੋਂ ਹੀ ਛਕਣਾ ਪੈਣਾ, ਨਹੀਂ ਤਾਂ ਤੁਸੀਂ ਜਾ ਸਕਦੇ ਹੋ। ਤਾਂ ਪਹਾੜੀ ਰਾਜਿਆਂ ਦਾ ਇਹ ਜਵਾਬ ਸੀ ਕਿ ਕੋਈ ਗੱਲ ਨਹੀਂ, ਅਸੀਂ ਭੇਸ ਵਟਾ ਕੇ ਆਵਾਂਗੇ। ਅੱਜ ਕੱਲ੍ਹ ਜਿਹੜਾ ਕੁਝ ਕੀਤਾ ਜਾ ਰਿਹਾ ਹੈ, ਉਹ ਭੇਸ ਵਟਾ ਕੇ ਆਏ ਹੋਏ ਉਹ ਪਹਾੜੀ ਰਾਜੇ ਹੀ ਤਾਂ ਨਹੀਂ, ਜਿਹੜੇ ਕਿ ਸਾਨੂੰ ਤੋੜਨਾ ਚਾਹੁੰਦੇ ਨੇ, ਜਿਹੜੇ ਕਿ ਹਲੇ ਵੀ ਇਹੀ ਚਾਹੁੰਦੇ ਨੇ ਕਿ ਜੋ ਗੁਰੂ ਸਾਹਿਬ ਚਾਹੁੰਦੇ ਸੀ ਉਹ ਨਾ ਹੋਵੇ। ਇਹੀ ਕੁਝ ਤਾਂ ਹੋ ਰਿਹਾ ਹੈ, ਕਿਉਂਕਿ ਸਾਡੇ ਗੁਰੂ ਨੇ ਤਾਂ ਇਹੀ ਕਿਹਾ ਸੀ ਕਿ ਅੱਜ ਤੋਂ ਸਾਰੇ ਤੁਸੀਂ ਇੱਕ ਹੋ, ਪਰ ਹੁਣ ਤੱਕ ਕੋਈ ਵੀ ਏਕਾ ਨਹੀਂ ਦਿਖਾਈ ਦੇ ਰਿਹਾ। ਕਈ ਪਿੰਡਾਂ ਦੇ ਵਿੱਚ ਸ਼ਮਸ਼ਾਨ ਘਾਟ ਵੀ ਅਲੱਗ-ਅਲੱਗ ਨੇ। ਲੋਕਾਂ ਨੂੰ ਇਹ ਲੱਗਦਾ ਹੈ ਕਿ ਅਸੀਂ ਮਰਨ ਤੋਂ ਬਾਅਦ ਵੀ ਵੱਖ-ਵੱਖ ਰਹੀਏ, ਸਾਡੀ ਮਿੱਟੀ ਵੀ ਵੱਖ-ਵੱਖ ਹੋਵੇ, ਗੁਰਦੁਆਰੇ ਵੀ ਵੱਖ-ਵੱਖ ਨੇ। ਇਹਨਾਂ ਗੱਲਾਂ ਨੂੰ ਲੈ ਕੇ ਕਿੰਨੀਆਂ ਹੀ ਲੜਾਈਆਂ ਹੁਣ ਤੱਕ ਹੋਈਆਂ ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੀ, ਭਾਵੇਂ ਆਪਾਂ 2018 ਦੀ ਗੱਲ ਕੀਤੀ ਹੈ, 2024 ਦੀ ਗੱਲ ਕੀਤੀ ਹੈ, ਜਥੇਦਾਰ ਦੀ ਜਾਤ ਪਰਖੀ ਜਾ ਰਹੀ ਹੈ ਹਰਪ੍ਰੀਤ ਸਿੰਘ ਜੀ ਦੇ ਵੱਲੋਂ, ਕਿੰਨਾ ਕੁਝ ਹੀ ਦੱਸਿਆ ਗਿਆ, ਪਰ ਕੀ ਅੱਜ ਵੀ ਲੋਕ ਇਹ ਸਾਰੀਆਂ ਗੱਲਾਂ ਤੋਂ ਉੱਭਰ ਪਾਏ ਨੇ, ਜਾਂ ਫਿਰ ਕੀ ਹੁਣ ਵੀ ਇਸ ਤੋਂ ਸਿੱਖ ਲੈਣਗੇ ਕਿ ਹਾਂ, ਅਸੀਂ 2025 ਦੇ ਵਿੱਚ ਆ ਗਏ ਹਾਂ, ਜਦੋਂ ਬਾਕੀ ਸਾਰੇ ਭੇਦਭਾਵ ਮਿਟ ਸਕਦੇ ਨੇ ਤਾਂ ਇਹ ਕਿਉਂ ਨਹੀਂ ਮਿਟ ਸਕਦਾ? ਕਿਉਂ ਹਰ ਵਾਰੀ ਜਦੋਂ ਕੋਈ ਮੁੱਖ ਮੰਤਰੀ ਵੀ ਬਣਦਾ ਸਾਡਾ ਤਾਂ ਇਹ ਕਿਹਾ ਜਾਂਦਾ ਹੈ ਕਿ ਇਹ ਨੀਵੀਂ ਜਾਤ ਵਾਲਾ, ਅਸੀਂ ਇਹਨੂੰ ਜਿਤਾਵਾਂਗੇ, ਜਾਂ ਫਿਰ ਇਹ ਨੀਵੀਂ ਜਾਤ ਵਾਲਾ, ਅਸੀਂ ਇਹਨੂੰ ਹਰਾਵਾਂਗੇ। ਬਾਅਦ ਦੇ ਵਿੱਚ ਇਹੀ ਗੱਲਾਂ ਨੂੰ ਲੈ ਕੇ ਟਿੱਚਰਾਂ ਕੀਤੀਆਂ ਜਾਂਦੀਆਂ ਨੇ ਅਤੇ ਉਹ ਲੋਕ ਵੀ ਆਪਣੇ ਆਪ ਨੂੰ ਉੱਥੇ ਤੱਕ ਹੀ ਰੱਖਦੇ ਨੇ ਕਿ ਜਿੱਥੇ ਕੋਈ ਨੀਵੀਂ ਜਾਤ ਦੀ ਗੱਲ ਹੁੰਦੀ ਹੈ ਉੱਥੇ ਜਾ ਕੇ ਪਹਿਲਾਂ ਬੋਲਦੇ ਨੇ, ਬਾਕੀਆਂ ਗੱਲਾਂ 'ਚ ਉਹ ਉਸ ਤਰੀਕੇ ਨਾਲ ਉਸ ਪੱਧਰ ਤੱਕ ਨਹੀਂ ਬੋਲਦੇ। ਜਦੋਂ ਉਹਨਾਂ ਨੂੰ ਇਹੋ ਜਿਹੇ ਮਸਲਿਆਂ ਤੇ ਪੁੱਛਿਆ ਜਾਂਦਾ ਹੈ ਤਾਂ ਉਹ ਵੀ ਚੰਗੀ ਤਰ੍ਹਾਂ ਜਾਣਦੇ ਨੇ ਕਿ ਕਿਉਂ ਪੁੱਛਿਆ ਜਾ ਰਿਹਾ ਹੈ, ਕਿਉਂਕਿ ਉਹ ਉਸ ਜਾਤ ਨਾਲ ਸੰਬੰਧਿਤ ਨੇ। ਉਹਨਾਂ ਨੂੰ ਉੱਥੇ ਹੀ ਖੁਦ ਨੂੰ ਅਤੇ ਹੋਰਾਂ ਨੂੰ ਰੋਕਣਾ ਚਾਹੀਦਾ ਹੈ ਕਿ ਇਸ ਵਾਰੀ ਮੈਨੂੰ ਹੀ ਕਿਉਂ ਪੁੱਛਿਆ ਜਾ ਰਿਹਾ। ਜੇ ਮੈਂ ਇੱਕ ਹੀ ਹਾਂ, ਤੁਹਾਡੇ ਵਿੱਚੋਂ ਹੀ ਹਾਂ, ਫਿਰ ਮੈਨੂੰ ਵੱਖ ਕਰਕੇ ਕਿਉਂ ਦੇਖਿਆ ਜਾ ਰਿਹਾ ਹੈ? ਲੋਕ ਆਪਣੇ ਨਾਮ ਦੇ ਪਿੱਛੇ ਕੋਈ ਹੋਰ ਨਾਮ ਜੋੜ ਕੇ ਬੜਾ ਹੰਕਾਰ ਮਹਿਸੂਸ ਕਰਦੇ ਨੇ, ਕਹਿੰਦੇ ਨੇ ਕਿ ਅਸੀਂ ਬੜੇ ਉੱਚੇ ਹੋ ਗਏ। ਪਰ ਤੁਹਾਡੇ ਕਿਰਦਾਰ ਕੀ ਨੇ? ਤੁਹਾਡੀ ਮਾਨਸਿਕਤਾ ਕੀ ਹੈ? ਕੀ ਤੁਸੀਂ ਉਸ ਪੱਧਰ ਤੱਕ ਦੀ ਸੋਚ ਰੱਖਦੇ ਹੋ? ਕੱਲ੍ਹ ਤਾਂ ਇਹ ਵੀ ਦੇਖਿਆ ਗਿਆ ਹੈ ਕਿ ਜਦੋਂ ਕੋਈ ਭਗਤ ਦੀ ਥਾਂ ਤੇ ਗੁਰੂ ਲਗਾ ਦੇਵੇ, ਉੱਥੇ ਵੀ ਲੋਕ ਰੌਲਾ ਪਾ ਕੇ ਬਹਿ ਜਾਂਦੇ ਨੇ। ਹੋਣਾ ਤਾਂ ਇਹ ਚਾਹੀਦਾ ਹੈ ਕਿ ਲੋਕ ਆਪਣੇ ਆਪ ਨੂੰ ਇੰਨਾ ਕਾਬਿਲ ਅਤੇ ਉੱਚਾ ਬਣਾਉਣ ਸੋਚ ਪੱਖੋਂ ਕਿ ਉਹਨਾਂ ਦੇ ਨਾਮ ਦੇ ਪਿੱਛੇ ਨਹੀਂ, ਸਗੋਂ ਨਾਮ ਦੇ ਅੱਗੇ ਉਹ ਚੀਜ਼ਾਂ ਜੁੜੀਆਂ ਹੋਣ ਜਿਨ੍ਹਾਂ ਨੂੰ ਅਸੀਂ ਰਿਸਪੈਕਟਫੁਲੀ, ਬੜੀ ਹੀ ਇੱਜ਼ਤ ਦੇ ਨਾਲ ਬੋਲਦੇ ਹਾਂ। ਆਪਾਂ ਕਹਿੰਦੇ ਹਾਂ ਕਿ ਉਹ ਡਾਕਟਰ ਹੈ, ਉਹ ਇੰਜੀਨੀਅਰ ਹੈ। ਡਾਕਟਰ ਦੇ ਨਾਲ ਡਾਕਟਰ ਅੱਗੇ ਲੱਗਿਆ ਹੁੰਦਾ ਤੇ ਨਾਮ ਪਿੱਛੇ ਰਹਿ ਜਾਂਦਾ, ਇੰਜੀਨੀਅਰ ਅੱਗੇ ਲੱਗਿਆ ਹੁੰਦਾ, ਨਾਮ ਪਿੱਛੇ ਰਹਿ ਜਾਂਦਾ। ਪਰ ਲੋਕ ਇੱਥੇ ਆਪਣੇ ਨਾਮ ਦੇ ਪਿੱਛੇ ਜਿਹੜਾ ਨਾਮ ਜੋੜ ਕੇ ਆਪਣੇ ਆਪ ਨੂੰ ਹੰਕਾਰ ਦਿਖਾਉਂਦੇ ਨੇ ਕਿ ਹਾਂਜੀ, ਅਸੀਂ ਉੱਚੇ ਹੋ ਗਏ, ਸਾਨੂੰ ਇਹਨਾਂ ਗੱਲਾਂ ਤੋਂ ਉੱਚਾ ਉੱਠਣਾ ਪਊਗਾ।
ਇਹੀ ਕਾਰਨ ਹੈ ਕਿ ਸਾਡੇ ਪੰਜਾਬ ਦੇ ਵਿੱਚ ਲੋਕ ਆਪਣਾ ਧਰਮ ਛੱਡ ਛੱਡ ਕੇ ਜਾ ਰਹੇ ਨੇ, ਉਹਨਾਂ ਨੂੰ ਬਣਦਾ ਹੱਕ ਨਹੀਂ ਮਿਲ ਰਿਹਾ। ਇਹ ਸਾਰੀ ਗੱਲਬਾਤ ਜੋ ਮੈਂ ਹੁਣ ਕੀਤੀ ਕਿ ਧਰਮ ਬਦਲਣ ਦਾ ਕਾਰਨ ਕੀ ਹੈ, ਇਹ ਮੇਰੇ ਦਿਮਾਗ ਦੇ ਵਿੱਚ ਉਦੋਂ ਆਈ ਜਦੋਂ ਮੈਂ ਡਾਕਟਰ ਭਜਨ ਸਿੰਘ ਜੀ ਦੇ ਨਾਲ ਗੱਲਬਾਤ ਕੀਤੀ। ਹੁਣ ਡਾਕਟਰ ਅੱਗੇ ਆ ਗਿਆ ਤੇ ਨਾਮ ਪਿੱਛੇ ਰਹਿ ਗਿਆ। ਉਹਨਾਂ ਦੀ ਇਹ ਸੋਚ ਸੀ ਕਿ ਇਹ ਵੀ ਇੱਕ ਕਾਰਨ ਹੈ। ਹਾਲਾਂਕਿ ਕਾਰਨ ਇਸ ਦੇ ਹੋਰ ਵੀ ਬਹੁਤ ਸਾਰੇ ਨੇ, ਪਰ ਇੱਕ ਮੁੱਖ ਕਾਰਨ ਹੈ ਜਿਸ ਦੇ ਕਾਰਨ ਲੋਕ ਆਪਣਾ ਧਰਮ ਛੱਡ ਛੱਡ ਕੇ ਹੋਰ ਪਾਸੇ ਨੂੰ ਜਾ ਰਹੇ ਨੇ। ਲੋਕ ਵਿਦੇਸ਼ਾਂ ਵੱਲ ਜਾ ਰਹੇ ਨੇ। ਲੋਕਾਂ ਨੂੰ ਲੱਗਦਾ ਉੱਥੇ ਸਾਨੂੰ ਇਸ ਤਰੀਕੇ ਨਾਲ ਪਰਖਿਆ ਨਹੀਂ ਜਾਊਗਾ।